ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜੀ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Punjab.
Chardikla Panjab.
ਤੇ ਕਿਵੇਂ ਹੋ ਜੀ ਪੰਜਾਬ ਵਾਲਿਓ?
ਪੰਜਾਬ ਵਾਲੇ, ਦੱਸੋ ਕੀ ਹਾਲ ਆ ਤੁਹਾਡਾ? ਇੱਕ ਤੁਹਾਨੂੰ ਦੱਸਿਆ ਸੀ ਕੱਲ ਹੀ ਅਸੀਂ ਕਿ ਬਿਮਾਰ ਸਨ ਅਕਸਾ ਬੀਬੀ।
ਬਿਮਾਰ ਹੋਏ ਹੋਏ ਆ। ਆਏ ਆਏ।
ਕੱਲ ਵਾਕਈ ਮੈਂ 3 ਦਿਨ ਤੋਂ ਬਹੁਤ ਬਿਮਾਰ ਸੀ। ਕੱਲ ਮੇਰੀ ਇਹੋ ਜਿਹੀ ਹਾਲਤ ਸੀਗੀ, ਮੈਂ ਡਾਕਟਰ ਕੋਲ ਗਈ 2 ਵਜੇ। ਡਾਕਟਰ ਨੇ ਮੈਨੂੰ ਕਿਹਾ ਕਿ ਬੁਖਾਰ 103 ਤੇ ਆ, ਇੰਜੈਕਸ਼ਨ ਨਹੀਂ ਲੱਗਣਾ, ਤੁਸੀਂ 1.5-2 ਘੰਟੇ ਬਾਅਦ ਦਵਾਈ ਖਾ ਕੇ ਆਉਣਾ।
ਹੂੰ ਹੂੰ
ਫਿਰ ਮੈਂ ਗਈ 3-4 ਘੰਟੇ ਬਾਅਦ, ਫਿਰ ਉਹਨੇ ਕਿਹਾ ਹਜੇ ਵੀ ਬੁਖਾਰ ਬਹੁਤ ਤੇਜ਼ ਆ, ਇੰਜੈਕਸ਼ਨ ਨਹੀਂ ਲੱਗਣੇ। ਫਿਰ ਰਾਤ ਨੂੰ 9 ਵਜੇ ਰੋਟੀ ਰੂਟੀ ਖਾ ਕੇ ਤੇ ਟੀਕਾ ਲਵਾ ਕੇ ਆਈ।
ਹੂੰ ਹੂੰ।
ਇਸ ਬਾਂਹ ਤੇ ਵੀ ਟੀਕਾ ਲੱਗਾ ਹੋਇਆ ਹੈ, ਇਸ ਬਾਂਹ ਤੇ ਵੀ।
ਮੌਸਮ ਬਹੁਤ ਖਰਾਬ ਹੈ।
ਅੱਛਾ, ਵੀਰ ਕਮੈਂਟ ਕਰ ਰਹੇ ਸੀ ਕਿ ਚੜ੍ਹਦੇ ਪੰਜਾਬ 'ਚ ਵੀ ਇਹੀ ਹਾਲ ਆ, ਹਰ ਪਾਸੇ ਬੁਖਾਰ ਆ।
ਨਾ ਬੁਖਾਰ ਜਾਂ ਕੋਈ ਵਾਇਰਲ ਫੈਲਿਆ ਹੋਇਆ ਹੈ,
ਪਤਾ ਨਹੀਂ ਕਿ ਕੋਈ ਵਾਇਰਲ ਹੀ ਆ, ਨਜ਼ਲਾ ਜ਼ੁਕਾਮ।
ਕੁਛ ਕੁਛ ਵਿਆਹ ਸੀ, ਵਿਆਹ ਤੋਂ ਬਾਅਦ ਫਿਰ ਡੈਥ ਹੋ ਗਈ, ਡੈਥ ਤੋਂ ਬਾਅਦ ਫਿਰ ਗੈਸਟ ਆਏ ਗਏ ਆਏ ਗਏ, ਤੇ ਬਸ ਟਾਈਮ ਜਿਹੜਾ ਉਹ ਇੰਝ ਹੀ ਮੈਨੇਜ ਹੁੰਦਾ ਰਿਹਾ ਤੇ ਆਪਣੀ ਆਪਣੀ ਕੇਅਰ ਹੀ ਨਹੀਂ ਹੋਈ।
ਹਰ ਕੋਈ ਬਿਮਾਰ, ਨਜ਼ਲਾ ਜ਼ੁਕਾਮ, ਆਏ, ਬਹੁਤ ਥਕਾਵਟ। ਹਮ
ਹਾਂਜੀ,
ਹਮ।
ਤੇ ਇਸ ਕਰਕੇ ਜਿਹੜਾ ਹੈ ਨਾ ਉਹ ਤਬੀਅਤਾਂ ਖਰਾਬ।
ਬਿਲਕੁਲ। ਹਰ ਘਰ 'ਚੋਂ ਇੱਕ ਬੰਦਾ ਜ਼ਰੂਰ ਬਿਮਾਰ ਹੈ, ਇਸ ਟਾਈਮ ਇਹ
ਬਿਮਾਰ ਹੈ।
ਹੋ ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਆ।
ਕੰਡੀਸ਼ਨ ਆ।
ਬਾਕੀ ਕੋਈ ਨਹੀਂ, ਰੱਬ ਚੜ੍ਹਦੀ ਕਲਾ 'ਚ ਰੱਖੇਗਾ।
ਹੂੰ, ਬਿਲਕੁਲ।
ਹਮ।
ਬਾਕੀ ਲੋ ਜੀ, ਹੁਣ ਆ ਗਿਆ ਤੇ ਹੁਣ ਰੈਗੂਲਰ ਜਿਹੜਾ ਹੈ ਫੁੱਲ ਭਾਰ ਦੇ ਨਾਲ ਵੀਡੀਓ ਜਿਹੜੀ ਆ ਤੁਹਾਡੇ ਵਾਸਤੇ ਲੈ ਕੇ ਆਇਆ ਕਰਨੀ ਹੈ।
ਹਾਂਜੀ
ਤੇ ਅੱਜ ਆਪੀ ਉਜ਼ਮਾ ਲੈ ਕੇ ਆਈ ਹੈ ਜੀ ਵੀਡੀਓ।
ਹਾਂਜੀ ਹਾਂਜੀ, ਵੀਡੀਓ ਇੱਕ ਤੇ ਇਹਦੀ ਰਿਕੁਐਸਟ ਵੀ ਸੀ ਵੀਡੀਓ ਤੇ ਮੈਨੂੰ ਵੀਡੀਓ ਦਾ ਟਾਈਟਲ ਵੀ ਮਤਲਬ ਬੜਾ ਲੱਗਾ ਕਿ ਤੁਸੀਂ ਇਹ ਵੀਡੀਓ ਵੇਖ ਕੇ ਜ਼ਰੂਰ ਇੱਕ ਦਫਾ ਤੁਹਾਡੀਆਂ ਅੱਖਾਂ 'ਚ ਆਂਸੂ ਆ ਜਾਣਗੇ, ਕਿਉਂਕਿ ਇਹ ਵੀਡੀਓ ਹੀ ਚਾਰ ਸਾਹਿਬਜ਼ਾਦਿਆਂ ਦੇ ਬਾਰੇ 'ਚ ਹੈ।
ਉਹ
ਯਾਰ, ਚਾਰ ਸਾਹਿਬਜ਼ਾਦਿਆਂ ਦੀ ਹਿਸਟਰੀ ਇਹੋ ਜਿਹੀ ਆ ਕਿ ਦਿਲ ਕੰਬ ਜਾਂਦਾ ਇੱਕ ਦਫਾ,
ਹਮ।
ਬਿਲਕੁਲ
ਕੰਮ ਜਾਂਦਾ, ਵਾਕਈ ਕੰਮ ਜਾਂਦਾ ਹੈ।
ਰੋਂਗਟੇ ਖੜੇ ਹੋ ਜਾਂਦੇ ਨੇ।
ਬਿਲਕੁਲ। ਤੇ ਫਿਰ ਮੈਂ ਸੋਚਿਆ ਕਿ ਕਿਉਂ ਨਾ ਆਪਾਂ ਇਹਨਾਂ ਨੂੰ, ਬਾਬਾ ਗੁਲਾਬ ਸਿੰਘ ਜੀ ਨੇ, ਆਪਾਂ ਇਹਨਾਂ ਨੂੰ ਪਹਿਲੇ ਸੁਣਿਆ ਵੀ ਨਹੀਂ
ਹਾਂ, ਮੈਂ
ਹਾਂ।
ਤੇ ਆਪਾਂ ਇਹਨਾਂ ਨੂੰ,
ਮੇਰੇ ਖਿਆਲ 'ਚ ਮੈਂ ਗੁਲਾਬ ਸਿੰਘ ਨੂੰ ਸੁਣਿਆ ਹੋਇਆ ਪਹਿਲੇ।
ਹਮ।
ਅੱਛਾ ਚਲੋ, ਅਸੀਂ ਤੇ ਨਹੀਂ ਸੁਣਿਆ ਸੀ ਕਿ ਆਪਾਂ ਸੁਣਦੇ।
ਅੱਛਾ, ਵੈਸੇ ਵੀ ਪੋਹ ਦੀਆਂ ਰਾਤਾਂ ਆ ਰਹੀ ਹੈ ਹੁਣ,
ਹਾਂ,
ਹਾਂਜੀ।
ਉਹੀ ਸ਼ਹੀਦੀਆਂ ਦਾ ਦਿਨ ਆ ਰਿਹਾ ਨਾ।
ਦਸੰਬਰ ਆ ਗਿਆ, ਪੋਹ ਦੀਆਂ ਰਾਤਾਂ, ਹਾਂ, ਸ਼ਹੀਦੀਆਂ ਦੇ ਦਿਨ ਆ ਗਏ ਨੇ।
ਬਿਲਕੁਲ।
ਹਾਂ ਹਾਂ ਹਾਂ, ਚਲੋ।
ਹਾਂਜੀ, ਤੇ ਸੁਣੀਏ ਫਿਰ ਆਪਾਂ।
ਹਾਂਜੀ ਹਾਂਜੀ, ਲਾਓ।
ਚਲੋ।
ਸਤਿਗੁਰੂ ਕਲਗੀਧਰ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਛੱਡੀ। ਉਦੋਂ ਬਾਅਦ ਸਰਸਾ ਕੰਢੇ ਆਏ ਤੇ ਪਰਿਵਾਰ ਖੇਰੂ ਖੇਰੂ ਹੋ ਗਿਆ।
ਹਮ
ਹੂੰ
ਸਰਸਾ ਕੰਢੇ ਤੇ ਐਸਾ ਵਿਛੋੜਾ ਪਿਆ, ਮੁੜ ਕੇ ਮਿਲੇ ਨਹੀਂ ਮਹਾਰਾਜ। ਪਰਿਵਾਰ ਵਿਛੜਿਆ। ਵੱਡੇ ਸਾਹਿਬਜ਼ਾਦੇ ਮਾਂ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇੱਕ ਪਾਸੇ।
ਹੂੰ।
ਜੰਮਦਿਆਂ ਜੰਮਦਿਆਂ ਸਾਰਾ ਪਰਿਵਾਰ ਵਿੱਚ।
ਸਹੀ ਗੱਲ ਹੈ, ਜਿਉਂਦਿਆਂ ਜੀ ਵਿਛੜ ਗਏ।
ਹਮ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਆ ਇਹਨਾਂ ਦਾ ਨਾ ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ,
ਵੀਰਾਂ ਨਾਲੋਂ ਵੀਰ ਵਿਛੜੇ, ਵੀਰ ਵਿਛੜੇ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੀਰਾਂ ਨਾਲੋਂ ਵੀਰ ਵਿਛੜੇ। ਸਰਸਾ ਨਦੀ ਤੇ ਵਿਛੋੜਾ ਪੈ, ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ,
ਇਹ ਵੀ ਸ਼ੁਕਰ ਹੈ ਕਿ ਉਹਨਾਂ ਨਾਲ ਉਹਨਾਂ ਦੀ ਦਾਦੀ ਹੈ ਸਨ, ਨਹੀਂ ਤੇ ਬੱਚੇ ਛੋਟੇ ਪਰੇਸ਼ਾਨ ਹੀ ਹੁੰਦੇ ਨੇ।
ਵੀਰਾਂ ਨਾਲੋਂ ਵੀਰ ਵਿਛੜੇ।
ਸਰਸਾ ਕੰਢੇ ਐਸਾ ਵਿਛੋੜਾ ਪਿਆ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਤੁਰੇ ਜਾਂਦੇ ਨੇ। ਜਾਂਦਿਆਂ ਜਾਂਦਿਆਂ ਕੋਈ ਪਤਾ ਨਹੀਂ ਕੋਈ ਮੰਜ਼ਿਲ ਹੈ, ਕੋਈ ਟਿਕਾਣਾ ਹੈ, ਰਾਤ ਕਿੱਥੇ ਕੱਟਣੀ, ਸ਼ਾਮ ਕਿੱਥੇ ਕੱਟਣੀ, ਕੁਛ ਨਹੀਂ ਪਤਾ। ਸਾਧ ਸੰਗਤ ਜੀ, ਧੰਨ ਮਾਂ ਗੁਜਰ ਕੌਰ ਨੂੰ ਛੋਟੇ ਸਾਹਿਬਜ਼ਾਦੇ ਪੁੱਛਦੇ ਨੇ, ਮਾਤਾ ਜੀ ਵੱਡੇ ਵੀਰ ਕਦੋਂ ਆਉਣਗੇ? ਮਾਤਾ ਜੀ ਅਸੀਂ ਗੁਰੂ ਪਿਤਾ ਨੂੰ ਕਦੋਂ ਮਿਲਾਂਗੇ? ਮਾਂ ਗੁਜਰ ਕੌਰ ਨੂੰ ਵੀ ਨਹੀਂ ਪਤਾ ਅੱਜ ਦੇ ਵਿਛੜਿਆਂ ਨੇ ਮਿਲਣਾ ਮੁੜ ਕੇ ਕਦੋਂ। ਤੁਰੇ ਜਾਂਦੇ ਨੇ, ਜਾਂਦਿਆਂ ਜਾਂਦਿਆਂ ਸਤਿਗੁਰੂ ਕਲਗੀਧਰ ਮਹਾਰਾਜ ਦੇ ਫਰਜ਼ੰਦ ਮਾਂ ਗੁਜਰ ਕੌਰ ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਨੇ, ਕਹਿੰਦੇ ਮਾਂ ਇੱਕ ਛਪਰੀ ਸਤਲੁਜ ਦੇ ਕੰਢੇ, ਇੱਕ ਛਪਰੀ ਏ ਤੇ ਛਪਰੀ 'ਚ ਦੀਵਾ ਬਲਦਾ ਹੈ। ਕਹਿੰਦੇ ਮਾਤਾ ਜੀ ਉੱਥੇ ਜਾ ਕੇ ਰਾਤ ਕੱਟ ਲਈਏ। ਮਾਤਾ ਜੀ ਉਸ ਛਪਰੀ 'ਚ ਰਾਤ ਕੱਟ ਲਈਏ।
ਧੰਨ ਮਾਂ ਗੁਜਰ ਕੌਰ ਕਹਿੰਦੀ, ਚੱਲਦੇ ਆ ਬੱਚਿਓ। ਮਾਂ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਉਹ ਛਪਰੀ ਦੇ ਕੋਲ ਖਲੋ ਕੇ ਜਾ ਕੇ ਖੜ ਗਏ। ਤਾਂ ਮਾਤਾ ਗੁਜਰ ਕੌਰ ਜੀ ਉਥੇ ਛਪਰੀ ਦੇ ਬਾਹਰ ਖੜ ਕੇ ਆਵਾਜ਼ ਮਾਰਦੇ ਨੇ, ਛਪਰੀ ਦੇ ਮਾਲਕਾ ਜਰਾ ਬਾਹਰ ਆ। ਛਪਰੀ ਦਾ ਮਾਲਕ ਸੀ ਜਿਹੜਾ, ਉਹ ਸੀ ਕੁੰਮਾ ਮਾਛੀ। ਉਹ ਆ ਗਿਆ, ਬਾਹਰ ਆਇਆ। ਮਾਤਾ ਗੁਜਰ ਕੌਰ ਜੀ ਉਹਨੂੰ ਕਹਿੰਦੇ ਨੇ, ਵੇ ਛਪਰੀ ਦੇ ਮਾਲਕਾ, ਕੀ ਨਾਮ ਤੇਰਾ? ਉਹ ਕਹਿੰਦਾ ਜੀ ਮੇਰਾ ਨਾਮ ਹੈ ਕੁੰਮਾ ਮਾਛੀ। ਮਾਤਾ ਜੀ ਕਹਿੰਦੇ, ਕੁੰਮੇ ਪੁੱਤਰਾ, ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ ਹੈ? ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗੋਬਿੰਦ ਸਿੰਘ ਨੂੰ ਜਾਣਦਾ ਹੈ ਤੂੰ? ਕੁੰਮਾ ਮਾਛੀ ਕਹਿੰਦਾ, ਮਾਤਾ ਜੀ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਦਰਸ਼ਨਾਂ ਨੂੰ ਰਾਜੇ ਮਹਾਰਾਜੇ ਤਰਸਦੇ ਨੇ, ਦੁਨੀਆ ਤਰਸਦੀ ਏ, ਉਹਨਾਂ ਦੇ ਨਾਮ ਨੂੰ ਕੌਣ ਨਹੀਂ ਜਾਣਦਾ? ਲੋਕੀ ਦਰਸ਼ਨ ਕਰਦੇ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ। ਮਾਤਾ ਜੀ ਉਹਨਾਂ ਦੀਆਂ ਸੰਗਤਾਂ ਮੇਰੀ ਬੇੜੀ 'ਚ ਬਹਿੰਦੀਆਂ ਨੇ, ਬੇੜੀ ਦੂਜੇ ਬੰਨੇ ਲਾ ਦਿੰਦਾ, ਮੈਂ ਜਾਣਦਾ ਕਲਗੀਧਰ ਜੀ ਨੂੰ।
ਹੂੰ
ਮਾਤਾ ਗੁਜਰ ਕੌਰ ਜੀ ਆਖਣ ਲੱਗੇ, ਪੁੱਤਰਾ ਆ ਜਿਹੜੇ ਲਾਲ ਨੇ ਨਾ ਮੇਰੇ ਨਾਲ ਦੋ ਛੋਟੇ ਛੋਟੇ, ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ। ਸਾਹਿਬ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਕਲਗੀਧਰ ਦੇ ਲਾਲ ਨੇ। ਜਦੋਂ ਕੁੰਮੇ ਮਾਛੀ ਨੂੰ ਪਤਾ ਲੱਗਿਆ, ਹੱਥ ਜੋੜ ਕੇ ਖੜ ਗਿਆ, ਧੰਨ ਭਾਗ ਮੇਰੀ ਮਾਂ, ਮੇਰੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਮੇਰੀ ਛੱਪਰੀ ਅੱਗੇ। ਮਾਤਾ ਗੁਜਰ ਕੌਰ ਕਹਿੰਦੀ, ਮੈਂ ਗੁਰੂ ਗੋਬਿੰਦ ਸਿੰਘ ਦੀ ਮਾਂ, ਕਲਗੀਧਰ ਦੀ ਮਾਂ ਵਾਂ ਮੈਂ, ਇਹ ਮੇਰੇ ਪੋਤੇ ਨੇ। ਸਾਧ ਸੰਗਤ ਜੀ, ਉਸ ਵੇਲੇ ਕੁੰਮਾ ਮਾਛੀ, ਮਾਤਾ ਜੀ ਧੰਨ ਭਾਗ ਮੇਰੇ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੇ ਦਰਸ਼ਨ, ਗੁਰੂ ਗੋਬਿੰਦ ਸਿੰਘ ਦੀ ਮਾਤਾ ਦੇ ਦਰਸ਼ਨ। ਉਹ ਮਾਤਾ ਜੀ ਹੁਕਮ ਕਰੋ। ਮਾਂ ਗੁਜਰ ਕੌਰ ਆਖਣ ਲੱਗੀ, ਕਹਿੰਦੀ ਤੇਰੇ ਕੋਲ ਪਤਾ ਕਿਉਂ ਆਇਆ?
ਹੂੰ
ਤੇਰੇ ਕੋਲ ਅਸੀਂ ਕਿਉਂ ਆਏ ਆ ਭਲਾ? ਕਹਿੰਦਾ ਮਾਤਾ ਜੀ ਕਿਉਂ ਆਏ ਹੋ? ਮਾਂ ਗੁਜਰ ਕੌਰ ਆਖਣ ਲੱਗੀ, ਅਸੀਂ ਖਾਲਸੇ ਨਾਲੋਂ ਵਿਛੜ ਚੁੱਕੇ ਆ, ਸਾਡਾ ਖਾਲਸੇ ਨਾਲੋਂ ਵਿਛੋੜਾ ਪੈ ਗਿਆ, ਪਤਾ ਕੋਈ ਨਹੀਂ ਜਾਣਾ ਕਿੱਥੇ, ਮੰਜ਼ਲ ਕਿਹੜੀ, ਟਿਕਾਣਾ ਕੋਈ। ਮਾਤਾ ਜੀ ਮੇਰੇ ਕੋਲ ਕਿਉਂ ਆਏ ਹੋ? ਧੰਨ ਮਾਂ ਗੁਜਰ ਕੌਰ ਆਖਣ ਲੱਗੀ, ਵੇ ਕੁੰਮੇ ਪੁੱਤਰਾ, ਸਾਨੂੰ ਰਾਤ ਕਟਾ ਦੇਵੇ,
ਓਏ ਹੋਏ,
ਹਾਏ, ਕਿੰਨੀ ਉਸ ਟਾਈਮ ਤਕਲੀਫ 'ਚ ਫਰਿਆਦ ਕਰ ਰਹੀ ਹੋਏਗੀ।
ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ,
ਕਿੰਨਾ ਉਸ ਟਾਈਮ ਬੇਬਸੀ ਹੋਣੀ ਉਹਨਾਂ ਨੂੰ।
ਉਹੀ ਮੈਂ ਗੱਲ ਕਰ ਰਹੀ।
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ
ਡ੍ਰੀਮ ਵਾਲੀ ਲੱਗਦਾ ਅੱਜ ਬਹੁਤੀ ਬੁਖਾਰ ਚੜ ਗਿਆ।
ਬਹੁਤ ਬੁਖਾਰ ਹੈ ਕਿ ਮੋਢੇ ਦਰਦ ਨਾਲ ਫਟਦੇ ਪਏ ਨੇ।
ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ।
ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ, ਰਾਤ ਕੱਟਣ ਲਈ ਆਏ।
ਮਾਂ ਗੁਜਰ ਕੌਰ ਜਦੋਂ ਇੰਨੀ ਗੱਲ ਬੋਲੀ, ਕੁੰਮਾ ਕਹਿੰਦਾ ਹੈ, ਮਾਤਾ ਜੀ ਇਹ ਕੈਸੀਆਂ ਗੱਲਾਂ ਕਰਦੇ ਹੋ?
ਹੂੰ
ਲੋਕੀ ਤਾਂ ਤੁਹਾਡੇ ਚਰਨਾਂ 'ਚ ਅਨੰਦਪੁਰ ਸਾਹਿਬ ਦੀ ਧਰਤੀ 'ਚ ਥਾਂ ਲੈਂਦੇ ਨੇ ਆ ਕੇ, ਜਿਹਦੀ ਕਦੇ ਕਿਤੇ ਕਦਰ ਨਹੀਂ ਪੈਂਦੀ, ਜਿਹਨੂੰ ਕੋਈ ਝੱਲਦਾ ਨਹੀਂ, ਜਿਹਨੂੰ ਕੋਈ ਬੁਲਾਉਂਦਾ ਨਹੀਂ, ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਅਨੰਦਪੁਰ ਸਾਹਿਬ ਚਲੇ ਜਾਓ, ਗੁਰੂ ਗੋਬਿੰਦ ਸਿੰਘ ਗਲ ਨਾਲ ਲਾਉਂਦੇ ਨੇ।
ਹੂੰ
ਉਹ ਮਾਤਾ ਜੀ ਤੁਸੀਂ ਕਹਿੰਦੇ ਹੋ ਮੇਰੇ ਘਰ 'ਚ ਰਾਤ ਕੱਟਣੀ? ਪੁੱਤਰਾ ਅਸੀਂ ਖਾਲਸੇ ਨਾਲੋਂ ਵਿਛੜ ਚੁੱਕੇ ਹਾਂ। ਧੰਨ ਮਾਂ ਗੁਜਰ ਕੌਰ ਨੂੰ ਆਖਦਾ ਕੁੰਮਾ, ਮਾਤਾ ਜੀ ਮੇਰਾ ਘਰ ਹੋਇਆ ਤੇ ਤੁਹਾਡਾ ਹੋਇਆ, ਗੱਲ ਹੀ ਕੋਈ ਨਹੀਂ। ਛਪਰੀ ਸੀ ਕੁੰਮੇ ਮਾਛੀ ਦੀ, ਅੰਦਰ ਮਾਤਾ ਜੀ ਨੂੰ, ਮਾਤਾ ਜੀ ਆਰਾਮ ਕਰੋ ਆਪ ਜੀ।
ਤੇ ਛਪਰੀ ਕਿੰਨਾ ਮਤਲਬ ਕਿ
ਧੰਨ ਮਾਂ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਬੁੱਢੜੇ ਹੱਡਾਂ ਦਾ ਨਿੱਘ ਦਿੰਦੇ ਹੋਏ ਇੱਕ ਨੂੰ ਸੱਜੇ ਪਾਇਆ, ਇੱਕ ਨੂੰ ਖੱਬੇ ਪਾਇਆ।
ਤੇ ਬੱਚਿਆਂ ਨੂੰ ਲੈ ਕੇ ਰਾਤ ਵੀ ਤੇ ਕੱਟਣੀ ਸੀ ਨਾ।
ਹਾਂ,
ਨਾਲ ਹੀ ਰਹਿੰਦੀ ਸੀ ਇੱਕ ਮਾਤਾ ਲక్ష్ਮੀ ਬਾਈ, ਉਹਨੇ ਪ੍ਰਸ਼ਾਦਾ ਲਿਆਂਦਾ ਸਾਹਿਬਜ਼ਾਦਿਆਂ ਵਾਸਤੇ, ਭੋਜਨ ਬਣਾ ਕੇ ਲਿਆਂਦਾ। ਮਾਂ ਗੁਜਰ ਕੌਰ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਇਆ ਤੇ ਮਾਂ ਗੁਜਰ ਕੌਰ ਨੇ ਫਿਰ ਕੁੰਮੇ ਮਾਛੀ ਨੂੰ ਆਖਿਆ, ਵੇ ਪੁੱਤਰਾ ਤੈਨੂੰ ਕੋਈ ਖਾਲਸੇ ਦਾ ਬੰਦਾ ਮਿਲੇ ਤੇ ਸਾਨੂੰ ਮਿਲਾ ਉਹਨੂੰ, ਜਿਹਦੇ ਕਰਕੇ ਅਸੀਂ ਖਾਲਸੇ ਨੂੰ ਮਿਲ ਚੁੱਕੀਏ।
ਹਮ।
ਵਿਛੋੜਾ ਚ ਪਿਆ।
ਫਿਰ ਕੁੰਮੇ ਮਾਛੀ ਨੂੰ ਮਿਲਿਆ ਸੀ ਗੰਗੂ ਬਾਹਮਣ।
ਹਾਏ ਹਾਏ,
ਗੰਗੂ ਬਾਮਣ ਦੀ ਅਸੀਂ ਦੇਖੀ ਸੀ ਵੀਡੀਓ ਨਾ।
ਗੰਗੂ ਮਿਲਿਆ ਕੁੰਮੇ ਮਾਛੀ ਨੂੰ। ਜਦੋਂ ਗੰਗੂ ਮਿਲਦਾ ਹੈ ਤੇ ਕਹਿੰਦੇ, ਕੁੰਮਾ ਪੁੱਛਦਾ ਗੰਗੂ ਨੂੰ, ਗੰਗੂਆ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ ਹੈ? ਕਹਿੰਦਾ ਮੈਂ ਜਾਣਦਾ ਹੀ ਨਹੀਂ, ਮੈਂ ਤਾਂ ਰਸੋਈਆ ਰਿਹਾ ਮਹਾਰਾਜ ਦਾ,
ਹਮ।
ਮੈਂ ਰਸੋਈਆ ਰਿਹਾ। ਕੁੰਮਾ ਮਾਛੀ ਕਹਿੰਦਾ ਜੇ ਤੈਨੂੰ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਮਿਲਾ ਦਿਆਂ, ਤੂੰ ਖਾਲਸੇ ਨੂੰ ਮਿਲਾ ਦੇਗਾ?
ਇਹ ਮਿਲਦਾ ਹੀ ਨਾ ਗੰਗੂ ਉਹਨਾਂ ਨੂੰ।
ਹਮ।
ਹਾਂ।
ਤੂੰ ਗੁਰੂ ਗੋਬਿੰਦ ਸਿੰਘ ਨੂੰ ਮਿਲਾ ਦੇਗਾ?
ਗੰਗੂ ਨੇ ਸਭ ਕੁਝ ਕੀਤਾ ਸੀ।
ਕਹਿੰਦਾ ਗੱਲ ਹੀ ਕੋਈ ਨਹੀਂ।
ਹਮ।
ਕੁੰਮਾ ਮਾਛੀ ਫਿਰ ਗੰਗੂ ਨੂੰ ਆਪਣੀ ਛੱਪਰੀ 'ਚ ਲੈ ਕੇ ਆਇਆ।
ਹਮ
ਜਦੋਂ ਮਾਂ ਗੁਜਰ ਕੌਰ ਏਦਾਂ ਤਖਤ ਤੇ ਬੈਠੇ ਨੇ, ਉਹਦੀ ਛੱਪਰੀ 'ਚ
ਅੱਛਾ, ਮਾਛੀ ਲੈ ਕੇ ਆਇਆ ਸੀ ਗੰਗੂ ਨੂੰ, ਕਿਉਂਕਿ ਜਦੋਂ ਉਹਨੂੰ ਨਜ਼ਰ ਹੀ ਉਹ ਆਇਆ ਸੀਗਾ ਤੇ ਉਹਨੇ ਫਿਰ ਉਹਨੂੰ ਹੀ ਕਹਿਣਾ ਸੀ।
ਹਮ।
ਗੰਗੂ ਆਇਆ, ਮਾਤਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਸਿਜਦਾ ਕੀਤਾ। ਗੰਗੇ ਪੁੱਤਰਾ, ਅਸੀਂ ਖਾਲਸੇ ਨਾਲੋਂ ਵਿਛੜ ਚੁੱਕੇ ਹਾਂ। ਮਾਤਾ ਜੀ ਮੇਰੇ ਲਈ ਇੱਕ ਸੇਵਾ ਦੱਸੋ, ਸਾਨੂੰ ਖਾਲਸੇ ਨੂੰ ਮਿਲਾ ਦੇ। ਗੰਗੂ ਕਹਿੰਦਾ ਮਾਤਾ ਜੀ ਗੱਲ ਹੀ ਕੋਈ ਨਹੀਂ, ਇੱਥੇ ਨੇੜੇ ਹੀ ਮੇਰਾ ਪਿੰਡ ਸੇੜੀ, ਤੁਸੀਂ ਮੇਰੇ ਨਾਲ ਚੱਲੋ ਮੇਰੇ ਘਰ, ਮੈਂ ਤੁਹਾਨੂੰ ਖਾਲਸੇ ਨੂੰ ਮਿਲਾ ਦਾਂਗਾ, ਗੱਲ ਹੀ ਕੋਈ ਨਹੀਂ। ਜਦੋਂ ਉੱਥੋਂ ਤੁਰਨ ਲੱਗੇ, ਮਾਂ ਗੁਜਰ ਕੌਰ ਛੋਟੇ ਸਾਹਿਬਜ਼ਾਦੇ ਤੁਰਨ ਲੱਗੇ ਤੇ ਕਹਿੰਦੇ ਮਾਤਾ ਜੀ ਦੇ ਕੋਲ ਮੋਹਰਾਂ ਦੀ ਥੈਲੀ,
ਹਮ।
ਹਮ
ਜਿਹੜੀ ਮਾਈ ਨੇ ਪ੍ਰਸ਼ਾਦਾ ਛਕਾਇਆ ਸੀ ਨਾ, ਪੰਜ ਮੋਹਰਾਂ ਉਹਨੂੰ ਦਿੱਤੀਆਂ ਕੱਢ ਕੇ,
ਉੱਥੋਂ ਹੀ ਗੰਗੂ ਨੇ ਵੇਖ ਲੀਆਂ।
ਹਮ।
ਪੰਜ ਮੋਹਰਾਂ ਦਿੱਤੀਆਂ ਜਿਹਨੇ ਪ੍ਰਸ਼ਾਦਾ ਛਕਾਇਆ, ਪੰਜ ਮੋਹਰਾਂ ਕੁੰਮੇ ਮਾਛੀ ਨੂੰ ਦਿੱਤੀਆਂ। ਤੇ ਕੁੰਮਾ ਮਾਛੀ ਮਾਇਆ ਨਹੀਂ ਸੀ ਲੈਂਦਾ।
ਪੰਜ ਉਹਨੂੰ ਦਿੱਤੀਆਂ ਤੇ ਪੰਜ ਉਹਨੂੰ।
ਕਹਿੰਦਾ ਮਾਤਾ ਜੀ ਲੋਕਾਂ ਆਖਣਾ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਰਾਤ ਰੱਖਿਆ ਤੇ ਪੈਸੇ ਦੇ ਗਏ, ਪੈਸੇ ਲੈ ਗਏ। ਮਾਤਾ ਜੀ ਮੈਂ ਮਾਇਆ ਨਹੀਂ ਲੈਣੀ, ਮੈਂ ਤਾਂ ਸੇਵਾ ਕਮਾਈ। ਮਾਂ ਗੁਜਰ ਕੌਰ ਆਖਣ ਲੱਗੀ, ਪੁੱਤਰਾ ਜਿਹੜੀ ਮਾਇਆ ਮੈਂ ਦੇਣ ਲੱਗੀ ਆ, ਇਸ ਮਾਇਆ ਨੂੰ ਸਾਂਭ ਕੇ ਰੱਖ ਲਈਂ, ਨਾ ਵਰਤੀਂ। ਕਦੇ ਕਦੇ ਯਾਦ ਕਰ ਲਿਆ ਕਰੀਂ ਗੁਰੂ ਗੋਬਿੰਦ ਸਿੰਘ ਦੀ ਮਾਂ ਮੇਰੇ ਕੋਲ ਰਹਿ ਕੇ ਗਈ।
ਹਮ।
ਮਾਇਆ ਨੂੰ ਵੇਖ ਕੇ ਤੇ ਮਿਲ ਗਈ।
ਨੀਮਾ ਜੀ ਨੂੰ ਫੁੱਲ ਨੀਂਦ ਆ ਰਹੀ ਜੇ।
ਅੱਛਾ ਦੇਖੋ,
ਓਏ,
ਮੇਰੇ ਖਿਆਲ 'ਚ
ਮੈਨੂੰ ਨਹੀਂ ਸੀ ਪਤਾ, ਮੈਂ ਇਹ
ਜਦੋਂ
ਆਪਾਂ ਨਾ,
ਸਮਝਦੀ ਰਹੀ ਹਾਂ ਕਿ ਉਹ ਗੰਗੂ ਉਹਨਾਂ ਦੇ ਨਾਲ ਹੀ ਉੱਥੋਂ ਵਿਛੜਿਆ ਸੀ ਸਰਸਾ
ਮੇਰਾ ਮੋਢਾ ਮੇਰੇ ਪਿੱਛੇ ਕੋਈ ਚੀਜ਼ ਲੱਗੀ
ਹਾਂ
ਨਦੀ ਤੋਂ, ਹਨਾ?
ਹੋਵੇ।
ਆਪਾਂ ਨਾ ਵੀਡੀਓ ਲੌਂਗ ਹੋ ਜਾਣੀ ਹੈ। ਨੈਕਸਟ ਪਾਰਟ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ, ਕਿਉਂਕਿ ਅਮਰੀਨ ਬਾਜੀ ਵੀ ਦੀ ਤਬੀਅਤ ਨਹੀਂ ਠੀਕ ਇਹਨਾਂ ਦੀ ਦਵਾਈ ਲੈ ਕੇ ਨਾ, ਦਵਾਈ ਖਾਧੀ ਹੋਈ ਆ, ਤਾਂ ਕਰਕੇ ਇਹਨਾਂ ਨੂੰ
ਹਾਂਜੀ, ਹਾਂ।
ਮੇਰੇ ਮੋਢੇ ਬਹੁਤ ਦਰਦ ਕਰ ਰਹੇ ਨੇ।
ਨੀਂਦ ਆ ਰਹੀ ਆ।
ਹੂੰ।
ਚਲੋ ਬਾਕੀ ਆਹ ਵਾ ਕਿ ਵੀਡੀਓ ਦੀ ਸਟੋਰੀ ਜਿਹੜੀ ਆ, ਉਹ ਬਹੁਤ ਮਜ਼ੇ ਦੀ ਹੋਣ ਵਾਲੀ ਆ ਤੇ ਹਾਰਟ ਟਚਿੰਗ।
ਮਜ਼ੇ ਦੀ ਆ ਔਰ ਕਿੰਨਾ ਮਤਲਬ ਡਿਟੇਲ ਨਾਲ ਦੱਸਣ ਡਏ ਆ ਉਹ।
ਕਿ ਹਿਸਟਰੀ ਤੇ ਹੈ ਨਾ, ਹਿਸਟਰੀ ਦੀ ਉਹਨਾਂ ਨੇ ਇੱਕ
ਹਾਂ, ਹਾਰਟ ਟਚਿੰਗ।
ਦੇਖੋ ਹੁਣ ਆਪਾਂ ਨੂੰ ਇਹ ਗੱਲ ਨਹੀਂ ਸੀ ਪਤਾ
ਇੱਕ ਗੱਲ ਦੱਸਣੀ ਹੈ ਜਿਵੇਂ ਜਿਵੇਂ ਹੋਇਆ ਸੀ।
ਹਾਂ,
ਹਾਂ, ਕੁੰਮੇ
ਕੁੰਮੇ ਮਾਛੀ ਵਾਲੀ,
ਕੁੰਮੇ ਮਾਛੀ ਵਾਲੀ।
ਮਾਛੀ ਵਾਲੀ।
ਹਨਾ।
ਉਹ ਮੋਹਰਾ ਵੀ ਤੇ ਫਿਰ ਉਹਦੀ।
ਨਹੀਂ, ਕੁੰਮੇ ਮਾਛੀ ਤੇ ਉਹਨਾਂ ਨੂੰ ਆਪਣੇ ਘਰ ਲੈ ਗਿਆ ਸੀ ਨਾ, ਮਾਤਾ ਗੁਜਰੀ ਨੂੰ ਤੇ ਨਾਲ ਬੱਚਿਆਂ ਨੂੰ।
ਹੂੰ। ਮੈਨੂੰ ਇਹ ਨਹੀਂ ਸੀ ਪਤਾ, ਮੈਂ ਇਹੀ ਸਮਝ ਰਹੀ ਸੀ ਕਿ ਗੰਗੂ ਜਿਹੜਾ ਸੀ
ਹਾਂ,
ਉਹ ਰਾਹ 'ਚ ਮਿਲਿਆ ਹੋਏਗਾ।
ਉਹ ਨਹੀਂ ਨਹੀਂ, ਉੱਥੋਂ ਨਾਲ ਹੀ ਵਿਛੜਿਆ ਸੀ।
ਉੱਥੇ ਫਿਰ ਉਹਨਾਂ ਨਹੀਂ, ਉਹ
ਅੱਛਾ।
ਮੈਂ ਇਹ ਸਮਝਦੀ ਸੀ ਨਦੀ ਚੋਂ ਹੀ ਨਾਲ ਵਿਛੜਿਆ ਸੀ।
ਉੱਥੇ ਫਿਰ ਕੁੰਮੇ ਮਾਛੀ ਨੂੰ ਵੀ ਮਾਤਾ ਗੁਜਰੀ ਨੇ ਥੈਲੀ ਵਿੱਚੋਂ ਥੋੜ੍ਹੀਆਂ ਜਿਹੀਆਂ ਮੋਹਰਾਂ ਕੱਢ ਕੇ ਦਿੱਤੀਆਂ ਸੀ, ਵੇਚ ਕੇ ਤੇ ਕੋਈ ਖਾਣ ਪੀਣ ਦਾ ਬੰਦੋਬਸਤ ਕਰ ਲੈ ਕਿ ਬੱਚਿਆਂ ਨੇ ਵੀ ਰਾਤ ਕੱਢਣੀ ਹੈ ਤੇ ਚੱਲ ਤੂੰ ਗਰੀਬ ਬੰਦਾ ਕਿ ਤੇਰੇ ਘਰ ਇੰਨਾ ਕੁਛ ਨਹੀਂ ਹੈਗਾ।
ਪੰਜ ਉਹਨੂੰ ਦਿੱਤੀਆਂ ਤੇ ਪੰਜ।
ਹਾਂ।
ਉੱਥੇ ਗੰਗੂ ਉਹ ਮੋਹਰਾਂ ਵੇਖ ਕੇ ਉਹਨਾਂ ਦੇ ਕੋਲ ਬੇਈਮਾਨ ਹੋ ਗਿਆ ਸੀ।
ਹੂੰ।
ਫਿਰ ਉਹਨੇ ਮੈਨੂੰ ਲੱਗਦਾ ਰਾਤ ਸਾਰੀਆਂ ਹੀ ਚੋਰੀ ਕਰ ਲਈਆਂ ਸੀ।
ਨਹੀਂ, ਉਹਨੇ ਆਪਣੇ ਘਰ ਜਾ ਕੇ ਚੋਰੀ ਕੀਤੀਆਂ ਸੀ।
ਫਿਰ ਆਪਣੇ ਘਰ ਲੈ ਗਿਆ ਸੀ।
ਹਾਂ, ਉਹ ਪਹਿਲੇ ਸਾਰੀ ਰਾਤ ਕਦੀ ਕਿੱਥੇ
ਹਾਂ।
ਹੂੰ।
ਜਾਂਦਾ ਰਿਹਾ ਲੈ ਕੇ, ਕਦੀ ਕਿੱਥੇ ਜਾਂਦਾ ਰਿਹਾ ਲੈ ਕੇ, ਹਜੇ ਕਿ ਘਰ ਲਾਗੇ ਹੀ
ਬੇਈਮਾਨ ਹੋ ਗਿਆ ਸੀ ਨਾ,
ਇੱਕ ਆਪਾਂ ਪਹਿਲੇ
ਸੀਗਾ।
ਉਹਦੀ ਨੀਅਤ ਖਰਾਬ ਹੋ ਗਈ ਸੀ।
ਸੁਣਿਆ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਘਰ ਤੋਂ ਲਾਗੇ ਹੀ ਕਿਤੇ ਦਰਖਤ ਥੱਲੇ, ਉਹ ਜਿਹੜਾ ਆਪਾਂ ਹਿਸਟਰੀ ਨਹੀਂ ਸੀ ਵੇਖੀ, ਉਹ ਜਿਹੜਾ ਸਰੋਵਰ ਸੀ ਉਹਦੇ ਲਾਗੇ।
ਹਾਂ। ਹਾਂ ਹਾਂ, ਇੱਕ ਦੇਖੀ ਸੀਗੀ।
ਹਾਂ।
ਹਾਂਜੀ ਹਾਂਜੀ। ਉੱਥੇ ਖਾਣ।
ਬਹਰਹਾਲ ਜੀ, ਮਜ਼ੀਦ ਸਾਨੂੰ
ਹੂੰ ਹੂੰ। ਨਹੀਂ, ਵੈਸੇ ਕਿੰਨੀ ਡਿਟੇਲ ਨਾਲ
ਅੱਛਾ, ਵੈਸੇ ਆ ਕੇ
ਇਨਫੋਰਮੇਸ਼ਨ ਮਿਲਦੀ ਰਹੇਗੀ।
ਦੱਸ ਰਹੇ ਨੇ।
ਮੈਂ ਕਹਿ ਰਹੀ ਸੀ ਕਿ
ਵੈਸੇ ਨਾ ਹਿਸਟਰੀ ਦੀ ਵੀਡੀਓ ਨੂੰ ਇੰਨਾ ਡਿਟੇਲ ਨਾਲ ਦੱਸਣਾ ਚਾਹੀਦਾ ਕਿ ਇੱਕ ਇੱਕ ਚੀਜ਼ ਦਾ ਪਤਾ ਹੋਵੇ।
ਮਤਲਬ ਨਾ ਇੱਕ ਮਜ਼ਾ ਤੇ ਨਹੀਂ ਕਵਾਂਗੀ, ਮਤਲਬ ਇੱਕ ਨਾ ਵਾਈਬਸ ਐਸੀ ਆ ਰਹੀ ਸੀ ਕਿ ਦਿਲ ਕਰ ਰਿਹਾ ਸੀਗਾ ਸਟੋਰੀ ਸੁਣੀ
ਸੁਣਦੇ
ਹਾਂ,
ਜਾਓ ਤੇ ਪਤਾ ਲੱਗ ਜਾਵੇ
ਰਹੀਏ
ਸੁਣਦਾ ਰਹੀਏ ਕਿ ਸਾਰੇ ਸਟੋਰੀ ਦਾ ਸਾਨੂੰ ਡਿਟੇਲ ਨਾਲ ਪਤਾ ਹੋਣਾ ਚਾਹੀਦਾ।
ਫਟਾਫਟ। ਹਾਂ, ਹਾਰਟ ਟਚਿੰਗ।
ਕਿ ਪੂਰਾ ਹੀ ਇਹ ਸੁਣਾ ਦੇਣ, ਲੇਕਿਨ
ਤੇ ਯਕੀਨ ਮੰਨੋ, ਜਦੋਂ ਮਤਲਬ ਕਿ ਮਾਤਾ ਗੁਜਰੀ ਉਹ ਕਹਿ ਰਹੇ ਸੀ ਉਹਨੂੰ ਕਿ ਮੈਂ ਮਤਲਬ ਕਿ ਸਾਨੂੰ ਰਾਤ ਅਸੀਂ ਕੱਢਣੀ ਆ, ਸਾਨੂੰ ਇੱਕ ਰਾਤ ਵਾਸਤੇ ਰੱਖ ਲਾ, ਤੇ ਮੈਂ ਕਹਿ ਸੋਚ ਰਹੀ ਸੀਗੀ ਕਿ ਦੇਖੋ ਕਿੰਨੀ ਬੇਬਸੀ ਦਾ ਟਾਈਮ
ਹੂੰ। ਕਿ ਉਹ ਕੀ
ਕਿੰਨੀ ਬੇਬਸੀ।
ਹੋਏਗਾ ਉਹ, ਤੇ ਨਾਲ ਛੋਟੇ ਸਾਹਿਬਜ਼ਾਦੇ ਤੇ ਉਸ ਤੋਂ ਸਰਦੀ ਦੀਆਂ ਰਾਤਾਂ ਤੇ।
ਦੇਖੋ ਅਕਸਰ ਖੁਦ ਸੋਚ, ਅਗਰ ਜਿਵੇਂ ਹੁਣ ਮੈਂ ਅਗਰ ਵੇਖਾਂ ਕਿ ਮੇਰੇ ਦੋ ਛੋਟੇ ਬੱਚੇ ਮੇਰੇ ਨਾਲ
ਔਰ ਉਹ ਵੀ
ਹਾਂ।
ਨੇ ਤੇ ਮੈਂ ਕਿਤੇ ਨਹੀਂ ਰਹਿ ਸਕਦੀ, ਮੈਨੂੰ ਪਤਾ ਨਹੀਂ ਮੈਂ ਕਿੱਥੇ ਰਹਿਣਾ, ਤੇ ਮੈਂ ਉਸ ਟਾਈਮ ਕੀ ਫੀਲ ਕਰਾਂਗੀ।
ਤੇ ਉਹੀ ਵੇਖੋ ਨਾ ਕਿ ਮਹਿਲਾਂ ਵਿੱਚ ਰਹਿਣ ਵਾਲੇ ਤੇ ਰਾਤ ਫਿਰ ਇੱਕ ਇੱਕ ਰਾਤ ਵਾਸਤੇ ਤਰਲੇ ਲੈਂਦੇ ਲੋਕਾਂ ਕੋਲ ਤੇ
ਔਰ ਸਰਦੀਆਂ ਦੇ ਦਿਨ,
ਹਾਂ, ਮਹਿਲਾਂ ਤੇ ਰਹਿਣ ਵਾਲੇ
ਸਰਦੀਆਂ ਦੇ ਦਿਨ।
ਪੋਹ ਦੇ ਦਿਨ।
ਕਹਿੰਦੇ ਮਤਲਬ ਕਿ ਓਏ ਹੋਏ।
ਅਸਤਗਫਿਰੁੱਲਾਹ, ਮੈਂ ਕਹਿੰਦੀ ਬੁਰਾ ਵਕਤ ਕਿਸੇ ਤੇ ਨਾ।
ਬਹੁਤ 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 ਵੱਡਾ ਇਤਿਹਾਸ ਆ।
ਵੈਸੇ ਉਦੋਂ ਵੀ ਚੰਗਾ ਕਹਿਰ ਹੀ ਆਇਆ ਹੋਏਗਾ, ਉਹ ਵੀ ਇਤਿਹਾਸ ਮੈਂ ਕਹਿੰਦੀ ਹਾਂ ਕਿ
ਕਹਿਰ ਹੀ ਆਇਆ ਹੋਏਗਾ। ਜਦੋਂ ਆਪਾਂ ਮੂਵੀ ਵੇਖਦੇ ਆ ਤੇ ਉਹਦੇ ਵਿੱਚ ਜਦੋਂ ਤੂਫਾਨ ਆਉਂਦਾ ਤੇ ਉਦੋਂ ਇੱਕੋ ਵਾਰੀ ਦਿਲ ਇੱਕ ਵਾਰੀ ਕੰਬਦਾ ਵੇਖ ਕੇ।
ਸਰਸਾ ਨਦੀ ਵਿੱਚ ਜਦੋਂ ਤੂਫਾਨ ਆਉਂਦਾ ਓਏ ਹੋਏ। ਆ ਵਾਕਈ, ਔਰ ਵਾਕਈ ਸਹੀ ਗੱਲ ਹੈ, ਜੀਂਦਿਆਂ ਜੀ ਸਾਰਾ ਪਰਿਵਾਰ ਬਿਖਰ ਗਿਆ।
ਯਾਰ,
ਪਹਿਲੇ ਇਹ ਦੱਸੋ ਨਾ ਆਪਾਂ ਮੂਵੀ ਕਿਦੋਂ ਵੇਖਣੀ ਆ? ਮੂਵੀ ਮੇਰਾ ਬਹੁਤ ਦਿਲ ਕਰ
ਆਪਾਂ ਮੂਵੀ ਸਟਾਰਟ ਕਰਾਂਗੇ।
ਆਪ
ਰਿਹਾ ਕਿ ਆਪਾਂ ਵੇਖੀਏ, ਸਟਾਰਟ ਕਰੀਏ।
ਆਪਾਂ ਦੇਖ 20-21 ਤਰੀਕ ਨੂੰ ਸਟਾਰਟ ਕਰਾਂਗੇ, ਛੁੱਟੀਆਂ ਹੋ ਜਾਣੀਆਂ ਨਾ
ਹਮ।
ਨਾ
ਤੁਹਾਨੂੰ, ਫਿਰ ਆਪਾਂ ਸਟਾਰਟ ਕਰਾਂਗੇ।
ਹਾਂਜੀ।
ਤੇ ਦੂਸਰੀ ਆ ਕਿ ਹਿਸਟਰੀ ਤੋਂ ਰਿਲੇਟਡ ਵੈਸੇ ਵੀ ਵੀਡੀਓ ਵੇਖਣੀਆਂ ਚਾਹੀਦੀਆਂ।
ਨਾ
ਤੁਸੀਂ ਦੇਖੋ ਕਿ ਗੁਰੂਆਂ ਦੇ ਉੱਤੇ, ਗੁਰੂਆਂ ਦੇ ਬੱਚਿਆਂ ਦੇ ਉੱਤੇ ਕਿੰਨੀਆਂ ਮੁਸੀਬਤਾਂ ਆਈਆਂ,
ਕਿੰਨੀਆਂ ਮੁਸੀਬਤਾਂ ਆਈਆਂ ਨੇ।
ਹਮ।
ਕਿੰਨਾ ਜ਼ੁਲਮ ਕੀਤਾ ਗਿਆ, ਲੇਕਿਨ ਫਿਰ ਵੀ
ਬਿਲਕੁਲ।
ਲੇਕਿਨ ਵੇਖੋ ਫਿਰ ਵੀ ਉਹਨਾਂ ਨੇ ਸਬਰ ਦਾ ਦਾਮਨ ਨਹੀਂ ਆਪਣੇ ਹੱਥ ਨਾਲ ਛੱਡਿਆ,
ਦੇਖੋ, ਹਾਂ, ਉਹਨਾਂ ਨੇ ਬਹਾਦਰੀ
ਹਾਂਜੀ।
ਬਹਾਦਰੀ।
ਬਹਾਦਰੀ ਦੀ ਮਿਸਾਲ ਦਿੱਤੀ ਆ। ਤੇ ਆ ਗੁਰੂਆਂ ਦੀ ਬਹਾਦਰੀ ਦੀ ਮਿਸਾਲ ਆ ਜੋ ਕਿ ਅੱਜ ਸਿੱਖਾਂ 'ਚ ਪਾਈ ਜਾ ਰਹੀ ਆ, ਤੇ ਸਿੱਖ ਜਿਹੜੇ ਆ ਉਹ ਕਿਸ ਤਰ੍ਹਾਂ ਹੱਕ ਸੱਚ ਦੀ ਗੱਲ ਤੇ ਡਟੇ ਰਹਿੰਦੇ ਆ।
ਹਮ। ਜੇ ਇੱਥੇ ਇੱਕ
ਬਿਲਕੁਲ ਐਵੇਂ ਹੀ।
ਠੀਕ ਆ।
ਪੁੱਤਰ ਨਹੀਂ ਵਾਰਨ ਨੂੰ ਦਿਲ ਕਰਦਾ ਤੇ ਉਹਨਾਂ ਨੇ ਤੇ ਆਪਣੇ ਚਾਰ ਪੁੱਤਰ
ਹਮ। ਚਾਰ ਚਾਰ ਵਾਰ ਦਿੱਤੇ।
ਚਾਰ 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 ਪੁੱਤਰ
ਵਾਰ ਛੱਡੇ।
ਸਹੀ ਗੱਲ।
ਬਹੁਤ ਔਖਾ ਟਾਈਮ ਸੀ।
ਬਿਲਕੁਲ ਸੀਗੇ। ਬਾਕੀ ਮਜ਼ੀਦ।
ਵੀ ਆਹ ਵੇਖੋ ਕਿ ਦੋ ਬੱਚੇ ਗੁਰੂ ਗੋਬਿੰਦ ਸਿੰਘ ਦੇ ਨਾਲ ਤੁਰ ਗਏ, ਦੋ ਮਾਤਾ ਗੁਜਰੀ ਦੇ ਨਾਲ ਤੁਰ ਗਏ, ਵਾਲਦਾ ਉਹਨਾਂ ਦੀ ਇਕੱਲੀ ਕਿੱਥੇ ਹੋਰ ਹੋ ਗਈ, ਲਹਿਦਾ ਲਹਿਦਾ ਹੋ ਗਏ ਸਾਰਾ
ਹਮ।
ਯਾਰ ਵੈਸੇ
ਟੱਬਰ।
ਖੇਰੂ ਖੇਰੂ ਹੋ ਗਏ।
ਮਾਤਾ ਗੁਜਰੀ ਇਹਦਾ ਦੀ ਵੀ ਹਿੰਮਤ ਨੂੰ ਸਲਾਮ ਆ, ਦੇਖ ਲਓ ਕਿ ਕਿਸ ਤਰ੍ਹਾਂ ਜਦੋਂ ਮਤਲਬ ਕਿ ਸਾਹਿਬਜ਼ਾਦੇ ਔਰੰਗਜ਼ੇਬ ਕੋਲ ਵੀ ਜਾਂਦੇ ਆ ਤੇ
ਹਾਂ।
ਹਮ।
ਉਹ ਉੱਤੋਂ ਵੇਖਦੀ ਰਹਿੰਦੀ ਆ, ਵੇਖਦੀ ਰਹਿੰਦੀ ਤੇ ਕਿਸ
ਵਜ਼ੀਰ
ਵਜ਼ੀਰ ਖਾਨ ਕੋਲ,
ਤਰ੍ਹਾਂ ਟੈਨਸ਼ਨ,
ਖਾਨ ਕੋਲ, ਵਜ਼ੀਰ ਖਾਨ ਕੋਲ,
ਵਜ਼ੀਰ ਖਾਨ ਕੋਲ, ਹਾਂਜੀ।
ਹਾਂ, ਟੈਨਸ਼ਨ ਦੇ ਨਾਲ ਉਹ ਹੁੰਦੀ ਆ, ਓਏ ਹੋਏ।
ਹਾਂ।
ਤੇ ਉਹ ਜਿਹੜਾ ਗਾਣਾ ਇੱਕ ਸੀਗਾ
ਤੇ ਜਿਵੇਂ ਉਹ ਤਿਆਰ ਕਰਕੇ ਫਿਰ ਆਪਣੇ ਪੋਤਰਿਆਂ ਨੂੰ ਉਹਨਾਂ ਨੇ।
ਵੇਲਾ ਆ ਗਿਆ ਹੈ ਦਾਦੀ ਏ।
ਵੇਲਾ ਆ ਗਿਆ, ਬੜਾ ਮਤਲਬ ਹਾਰਟ ਟੱਚਿੰਗ,
ਹਮ,
ਹਾਂ, ਮੈਂ ਤੇ ਬਿਲਕੁਲ ਬਰਦਾਸ਼ਤ ਨਹੀਂ ਕਰ ਸਕਦੀ ਜਦੋਂ ਮੈਂ ਵੇਖਦੀ ਆ ਨਾ।
ਬਹੁਤ ਹਾਰਟ ਟੱਚਿੰਗ ਗਾਣਾ ਹੈ, ਬਹੁਤ ਹਾਰਟ ਟੱਚਿੰਗ ਗਾਣਾ ਹੈ।
ਬਹੁਤ ਰੋਣਾ ਆਉਂਦਾ ਹੈ।
ਬਹੁਤ ਸਿੱਖ,
ਵੇਲਾ ਆ ਗਿਆ ਹੈ ਦਾਦੀ ਏ ਜੁਦਾਈ ਦਾ।
ਹਮ।
ਹਾਂ, ਆਹੀ ਵਾਲਾ ਆ, ਬਹੁਤ ਹਾਰਟ, ਆਟੋਮੈਟਿਕ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ ਸੁਣ
ਆਏ, ਪਾਣੀ ਨਿਕਲ
ਅੱਖਾਂ 'ਚੋਂ ਪਾਣੀ।
ਕੇ।
ਉਹ ਮੈਂ ਪੂਰੀ ਮੂਵੀ ਦੇਖਾਂ ਨਾ ਤੇ ਮੈਨੂੰ ਤੇ ਵੈਸੇ ਹੀ
ਮੈਂ ਖੁਦ ਦੇਖਾਂਗੇ ਨਾ ਆਪਾਂ, ਬਹੁਤ ਮੁਸ਼ਕਿਲ ਹੋ ਜਾਂਦਾ ਵੇਖਣਾ ਫਿਰ।
ਲੇਕਿਨ ਆ ਕਿ ਸਿੱਖ ਇਤਿਹਾਸ ਬਹੁਤ ਵੱਡਾ ਇਤਿਹਾਸ ਆ, ਮਾਵਾਂ ਦਾ,
ਕੁਰਬਾਨੀਆਂ ਨਾਲ ਭਰਿਆ ਪਿਆ।
ਯਾਰ ਵਾਕਈ
ਬੱਚਿਆਂ ਦਾ, ਗੁਰੂਆਂ ਦਾ ਇਤਿਹਾਸ ਚੁੱਕ ਕੇ ਦੇਖੋ, ਇੰਝ ਹੀ ਰੂਹ ਕੰਬ ਜਾਂਦੀ ਹੈ।
ਬਹੁਤ ਕੁਰਬਾਨੀਆਂ ਦਾ ਭਰਿਆ ਹੋਇਆ।
ਬਹੁਤ ਕੁਰਬਾਨੀ।
ਬਹੁਤ ਕੁਰਬਾਨੀਆਂ ਨਾਲ ਭਰਿਆ ਪਿਆ।
ਹਮ।
ਤੇ ਮੇਰੇ ਖਿਆਲ 'ਚ ਇਤਿਹਾਸ ਜਿਹੜਾ ਸਾਨੂੰ ਦੇਖਣਾ ਚਾਹੀਦਾ, ਅੱਗੇ ਸ਼ੇਅਰ ਕਰਨਾ ਚਾਹੀਦਾ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਚੱਲ ਰਹੀ ਆ ਹੁਣ, ਉਹਨਾਂ ਨੂੰ ਵੀ ਇਤਿਹਾਸ ਬਾਰੇ ਪਤਾ ਲੱਗੇ ਕਿ ਕਿਸ ਤਰ੍ਹਾਂ ਸਾਡੇ ਗੁਰੂ ਜਿਹੜੇ ਸੀ ਵੱਡੇ, ਉਹ ਮਤਲਬ ਕਿ ਉਹ ਕਿਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਆਪਣੇ ਬੱਚੇ ਜਿਹੜੇ ਆ ਉਹ ਵੀ ਕੁਰਬਾਨ ਕਰਤੇ, ਆਪਣਾ ਘਰ-ਬਾਰ ਵੀ ਕੁਰਬਾਨ ਕੀਤਾ।
ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਹਮ। ਹਮ।
ਬਾਕੀ ਨੈਕਸਟ ਪਾਰਟ ਵੇਖਦੇ ਆ ਇਹਦਾ।
ਬਿਲਕੁਲ। ਹਾਂਜੀ।
ਨੈਕਸਟ ਪਾਰਟ ਹੁਣ ਕੱਲ ਦੇਖਾਂਗੇ ਕਿਉਂਕਿ ਮਨਿੰਦਾ ਜੀ ਦੀ ਅੱਜ ਤਬੀਅਤ ਨਹੀਂ ਸਹੀ ਆ।
ਹਮ।
ਤੇ ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਸਾਰਿਆਂ ਨੂੰ
ਸਾਰਿਆਂ ਨੂੰ
ਸਾਰਿਆਂ ਨੂੰ ਚੜ੍ਹਦੀ ਕਲਾ
ਚੜ੍ਹਦੀ ਕਲਾ 'ਚ
ਚੜ੍ਹਦੀ ਕਲਾ 'ਚ ਰੱਖੇ।
ਚ ਰੱਖੇ।
ਰੱਖੇ।